ਫੋਰਸ ਯੂਥ ਕਲੱਬ ਪਠਾਨਕੋਟ ਵੱਲੋਂ ਸਿਵਲ ਹਸਪਤਾਲ ਦੇ ਬਲੱਡ ਬੈਂਕ ਵਿੱਚ ਚੇਅਰਮੈਨ ਪੰਕਜ ਭਗਤ ਦੀ ਅਗਵਾਈ ਹੇਠ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਲੱਬ ਦੇ ਮੈਂਬਰਾਂ ਨੇ ਹਿੱਸਾ ਲਿਆ। ਤੇ ਇਸ ਮੌਕੇ ਤੇ ਖੂਨਦਾਨ ਇੱਕ ਮਹਾਨ ਦਾਨ ਹੋਣ ਤੋਂ ਪ੍ਰੇਰਿਤ ਹੋ ਕੇ ਕਲੱਬ ਦੇ ਹਰੇਕ ਮੈਂਬਰ ਨੇ ਆਪਣਾ ਖੂਨਦਾਨ ਕੀਤਾ। ਤੇ ਇਸ ਦੌਰਾਨ ਚੇਅਰਮੈਨ ਪੰਕਜ ਨੇ ਸਾਂਝੇ ਤੌਰ ਤੇ ਕਿਹਾ ਕਿ ਕਲੱਬ ਦਾ ਪਹਿਲਾ ਅਤੇ ਆਖਰੀ ਉਦੇਸ਼ ਹੈ ਕਿ ਕੋਈ ਵੀ ਵਿਅਕਤੀ ਖੂਨ ਦੀ ਘਾਟ ਦੇ ਨਾਲ ਨਾ ਮਰ ਜਾਵੇ। ਇਸ ਦੇ ਲਈ ਕਲੱਬ ਭਵਿੱਖ ਦੇ ਵਿੱਚ ਵੀ ਅਜਿਹੇ ਕੈਂਪ ਜਿਹੜਾ ਹੈ ਲਗਾ ਕੇ ਹਮੇਸ਼ਾ ਅਜਿਹਾ ਕੰਮ ਜਿਹੜਾ ਹੈ ਉਹ ਜਾਰੀ ਰਹੇ ਰੱਖਣਗੇ। ਤੇ ਉੱਥੇ ਹੀ ਅ, ਕਲੱਬ ਦੇ ਵੱਲੋਂ ਜਿਹੜਾ ਹੈ ਅ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਕੈਂਪ ਲਗਾਏ ਜਾਣਗੇ ਤਾਂ ਕਿ ਕਿਸੇ ਨੂੰ ਵੀ ਅ, ਖੂਨ ਦੀ ਕਮੀ ਦੇ ਨਾਲ ਕੋਈ ਵੀ ਅਜਿਹਾ ਵਿਅਕਤੀ ਜਿਹੜਾ ਹੈ ਉਸ ਦੁਨੀਆ ਤੋਂ ਨਾ ਤੁਰ ਜਾਵੇ ਜਿਸ ਨੂੰ ਖੂਨ ਦੀ ਕਮੀ ਹੋਵੇ। ਤੇ ਇਸ ਵੇਲੇ ਸੜਕਾਂ ਤੇ ਹਾਦਸੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ ਤੇ ਇਸ ਉੱਤੇ ਮੁੱਖ ਕਾਰਨ ਜਿਹੜਾ ਹੈ ਉਹ ਦੱਸਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਅ, ਜ਼ਿਆਦਾ ਸਪੀਡ ਹੋਣ ਕਾਰਨ ਜਿਹੜਾ ਹੈ ਅਜਿਹੇ ਹਾਦਸੇ ਵਾਪਰ ਰਹੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਖੂਨਦਾਨ ਕਰਨਾ ਚਾਹੀਦਾ ਹੈ ਤੇ ਖਾਸ ਕਰਕੇ ਖੁਦ ਖੂਨਦਾਨ ਕਰਨ ਦੇ ਨਾਲ ਨਾਲ ਸਾਨੂੰ ਦੂਜਿਆਂ ਨੂੰ ਵੀ ਅਜਿਹਾ ਕਰਨ ਦੇ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਚੱਲ ਰਹੇ ਤਣਾਅ ਵਿੱਚ ਭਾਰਤੀ ਫੌਜ ਦੇ ਨਾਲ ਅਸੀਂ ਖੜੇ ਹਾਂ ਤੇ ਉਹ ਸਾਡੀ ਫੌਜ ਨੇ ਜਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਨੂੰ ਢੁਕਵਾਂ ਜਵਾਬ ਦਿੱਤਾ ਹੈ ਤੇ ਉਸ ਦੇ ਲਈ ਉਹਨਾਂ ਦੀ ਪ੍ਰਸ਼ੰਸਾ ਵੀ ਕੀਤੀ ਹੈ। ਤੇ ਇਸ ਮੌਕੇ ਤੇ ਅਜੇ ਭਗਤ, ਵਿਕਰਮ, ਵੰਸ਼, ਲੱਕੀ, ਅਮਨਦੀਪ, ਸ਼ਮੀ, ਅਰਮਾਨ, ਰੋਹਿਤ, ਸ਼ਿਵਾਂਸ਼, ਉਤਕਰਸ਼, ਦੀਪਕ, ਰਮਨ, ਅਨਿਲ ਜਿਹੜੇ ਨੇ ਇਹ ਮੈਂਬਰ ਨੇ ਹਾਜ਼ਰ। ਤੇ ਆਓ ਦੇਖ ਲੈਂਦੇ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਇਹ ਖੂਨਦਾਨ ਜਿਹੜਾ ਹੈ, ਖੂਨਦਾਨ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਹੈ ਤੇ ਕਿਸ ਤਰ੍ਹਾਂ ਦੇ ਨਾਲ ਬਲੱਡ ਬੈਂਕ ਦੇ ਵਿੱਚ ਖੂਨਦਾਨ ਕੈਂਪ ਕਰਕੇ ਜਿਹੜਾ ਹੈ ਰਕਤ ਇਕੱਤਰਿਤ ਕੀਤਾ ਗਿਆ।
ਫੋਰਸ ਯੂਥ ਕਲੱਬ ਦੀ ਓਰ ਤੋਂ ਸਿਵਲ ਹਸਪੀਟਲ ਦੇ ਵਿੱਚ ਬਲੱਡ ਕੈਂਪ ਲਗਾਇਆ ਗਿਆ। ਜਿੱਦਾਂ ਕਿ ਸਾਰਿਆਂ ਨੂੰ ਪਤਾ, ਸਾਡੇ ਦੇਸ਼ ਦੇ ਵਿੱਚ ਜੋ ਯੁੱਧ ਦੀ ਸਥਿਤੀ ਬਣੀ ਹੋਈ ਹੈ, ਪਾਕਿਸਤਾਨ ਔਰ ਭਾਰਤ ਦਾ ਬੜਾ ਹੀ ਖਤਰਨਾਕ ਜੋ ਗੰਭੀਰ ਜੋ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਬਣਿਆ ਹੋਇਆ, ਉਸ ਚੀਜ਼ ਨੂੰ ਲੈ ਕੇ ਅੱਜ ਅਸੀਂ ਫੋਰਸ ਕਲੱਬ ਵੱਲੋਂ ਸਾਰੇ ਆਪਣੇ ਯੰਗਸਟਰਾਂ ਨੇ ਬਲੱਡ ਕੈਂਪ ਲਗਾਇਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਸਾਰੇ ਜੋ ਯੰਗਸਟਰ ਆ, ਭਾਰਤੀ ਸੈਨਾ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਨਾਲ ਆ। ਸਾਨੂੰ ਜਿੱਦਾਂ ਵੀ ਦੇਸ਼ ਨੂੰ ਸਾਡੇ ਨੌਜਵਾਨਾਂ ਦੀ ਲੋੜ ਪਏਗੀ, ਅਸੀਂ ਆਪਣੀਆਂ ਸ਼ਹੀਦੀਆਂ ਦੇਣ ਲਈ ਵੀ ਅਸੀਂ ਤਿਆਰ ਆ। ਔਰ ਮੈਂ ਸਾਰੇ ਆਪਣੇ ਸ਼ਹਿਰ ਦੇ ਵੀ ਯੰਗਸਟਰ ਲੜਕਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਬਲੱਡ ਬੈਂਕ 'ਚ ਆ ਕੇ ਆਪਣਾ ਖੂਨਦਾਨ ਜ਼ਰੂਰ ਕਰਨ। ਸਾਡਾ ਬਲੱਡ ਕਿਸੇ ਵੀ ਕਿਸੇ ਨੂੰ ਵੀ ਲੋੜ ਇਸ ਟਾਈਮ ਪੈ ਸਕਦੀ ਹੈ। ਜੈ ਹਿੰਦ, ਜੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।